ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ ਵੀ ਜਿਹੜੀ ਕਣਕ 70-75 ਦਿਨ ਦੀ ਹੋ ਗਈ ਹੈ, ਉਹਦੇ ਤੇ ਆਪਾਂ ਕਿਹੜੀ ਸਪਰੇਅ ਕਰਨੀ ਹੈ, 05234 ਦੀ ਸਪਰੇਅ ਕਦੋਂ ਕਰਨੀ ਹੈ ਤੇ fungicide ਆਪਾਂ ਕਦੋਂ ਕਰ ਸਕਦੇ ਹਾਂ, ਕਿਹੜੀ ਚੀਜ਼ 'ਚ ਮਿਲ ਸਕਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਤੇ ਨਾਲ ਹੀ ਕਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਵੀ ਆਪਾਂ zinc manganese ਦੀ ਜਿਹੜੀ ਹੈ ਸਪਰੇਅ ਹੈ ਉਹ ਕਰ ਸਕਦੇ ਹਾਂ, ਜਾਂ ਜਿੱਥੇ ਵੀ ਕਿਤੇ ਦਵਾਈ ਨੇ ਮਾੜਾ ਅਸਰ ਕੀਤਾ, ਟੌਕਸੀਸਿਟੀ ਹੋਈ ਹੈ, ਵੱਧ ਦਵਾਈ ਆਪਣੇ ਤੋਂ ਪੈ ਗਈ, ਉਹਦੇ ਹੱਲ ਲਈ ਆਪਾਂ ਕੀ ਫਾਰਮੂਲਾ ਜਿਹੜਾ zinc manganese ਵਾਲਾ ਵਰਤ ਸਕਦੇ ਹਾਂ, ਉਹਦੇ ਤੇ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ zinc manganese ਵਾਲੀ। ਜਿਵੇਂ ਕਿ ਕਈ ਕਿਸਾਨ ਵੀਰ ਹੁਣ ਪੁੱਛ ਰਹੇ ਆ ਵੀ ਸਾਡੀ ਜੀ 65-70 ਦਿਨ ਦੀ ਕਣਕ ਹੋ ਗਈ ਹੈ ਜਾਂ 75 ਦਿਨ ਦੀ ਹੋ ਗਈ ਹੈ, ਕੀ ਆਪਾਂ ਮੈਗਨੀਜ਼ ਜਾਂ ਜ਼ਿੰਕ ਕਰ ਸਕਦੇ ਹਾਂ? ਤਾਂ ਤੇ ਕਈ ਜਗ੍ਹਾ ਟੌਕਸੀਸਿਟੀ ਹੋ ਗਈ ਹੈ, ਕਿਸੇ ਤੋਂ ਮੰਨ ਲਓ ਮੈਟਰੀਬਿਊਜਨ ਪਾਈ ਸੀ, ਉੱਤੋਂ ਪਾਣੀ ਲੱਗ ਗਿਆ ਜਾਂ ਪਾਣੀ ਟੁੱਟ ਗਿਆ ਉਹਦੇ ਨਾਲ, ਜਾਂ ਦਵਾਈ ਵੱਧ ਪਾਉਣ ਨਾਲ ਜਿੱਥੇ ਪਾਣੀ ਕਣਕ ਹੈ ਜਿਹੜੀ ਪੀਲੀ ਪੈਣੀ ਹੈ, ਉਹਦੇ ਲਈ ਕਿਸਾਨ ਵੀਰੋ ਆਪਾਂ ਜਿਹੜਾ 1 kilo zinc, 1 kilo manganese, 1.5-2 kilo urea ਤੇ ਅੱਧਾ ਕਿਲੋ ਡਲਿਆਂ ਵਾਲੀ ਕਲੀ ਦਾ ਪਾਣੀ ਸੀ ਜਿਹੜਾ, ਉਹਦੇ ਨਾਲ ਜਿਹੜੀ ਕਣਕ ਉਹ ਬਹਾਲ ਤਾਂ ਹੋ ਜਾਂਦੀ ਹੈ, ਪਰ ਜਦੋਂ ਹੁਣ 70-75 ਦਿਨ ਦੀ ਹੋ ਗਈ, ਉਹਦੇ ਤੇ ਰਿਜ਼ਲਟ ਹੈ ਜਿਹੜਾ ਆਪਾਂ ਨੂੰ ਉਹ ਨਹੀਂ ਮਿਲੂਗਾ, ਕਿਉਂਕਿ ਜਿਹੜਾ ਹੁਣ ਕਣਕ ਹੈ 70-75 ਵਾਲੀ ਕਣਕ ਹੈ ਰੀਪਰੋਡਕਟਿਵ ਫੇਸ 'ਚ ਹੋ ਗਈ ਹੈ। ਜਿੱਥੇ ਕਣਕ ਕਾਫੀ ਪਛੇਤੀ ਸੀ, ਜੇ ਕਿਸੇ ਦੀ 45-50 ਦਿਨ ਤੱਕ ਹੈਗੀ ਆ, ਉੱਥੇ ਅਸਰ ਕਰ ਜੂਗੀ, ਪਰ ਇਦੂੰ ਬਾਅਦ ਆ ਜਿਹੜਾ ਇਸ ਚੀਜ਼ ਨੇ ਅਸਰ ਨਹੀਂ ਕਰਨਾ। ਤਾਂ ਹੁਣ ਆਪਾਂ ਗੱਲ ਕਰਾਂਗੇ ਜਿੱਥੇ ਆਪਣੀ ਫਸਲ ਗੋਭ 'ਚ ਹੈ ਜਾਂ ਜਿੱਥੇ ਝੰਡਾ ਪੱਤਾ ਹੈਗਾ, ਉੱਥੇ ਆਪਾਂ ਕੀ ਕਰਨਾ। ਤਾਂ ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਦੀ ਫਸਲ ਹੈ ਜਿਹੜੀ ਗੋਭ 'ਚ ਹੈ, ਤਾਂ ਉੱਥੇ ਆਪਾਂ 13-0-45 ਦੀ ਸਪਰੇਅ ਹੈ ਜ਼ਰੂਰ ਕਰਨੀ ਹੈ। ਇਹਦਾ ਕਾਰਨ ਇਹ ਹੈ ਵੀ ਇੱਕ ਤਾਂ ਜੇਕਰ ਅੱਗੇ ਜਾ ਕੇ ਦਾਣੇ ਬਣਨ ਵੇਲੇ ਟੈਂਪਰੇਚਰ ਰਾਈਜ਼ ਹੁੰਦਾ ਹੈ, ਟੈਂਪਰੇਚਰ ਜ਼ਿਆਦਾ ਵੱਧਦਾ ਤਾਂ ਆਪਣਾ ਦਾਣਾ ਜਿਹੜਾ ਪਿਚਕੂਗਾ ਨਹੀਂ। ਦੂਜਾ, ਦਾਣੇ ਦੀ ਕੁਆਲਿਟੀ ਵਧੀਆ ਰਹੂ, ਦਾਣਾ ਮੋਟਾ ਰਹੂ, ਕਿਉਂਕਿ ਜਦੋਂ ਵੀ ਜਿਹੜਾ ਬੂਟਿਆਂ ਤੋਂ, ਪੱਤਿਆਂ ਤੋਂ ਕਹੀਏ ਆਪਾਂ, ਦਾਣਿਆਂ ਤੱਕ ਭੋਜਨ ਜਾਣਾ, ਉਹਦੇ ਟਰਾਂਸਲੋਕੇਸ਼ਨ ਲਈ, ਉਹਦੇ ਪਹੁੰਚਣ ਲਈ, ਉਹਦੇ ਟਰਾਂਸਪੋਰਟ ਲਈ ਜਿਹੜੀ ਹੈ ਪੋਟਾਸ਼ ਹੈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਜਿਹੜੀਆਂ 13-0-45 ਦੀਆਂ ਆਪਾਂ ਦੋ ਸਪਰੇਆਂ ਕਰਨੀਆਂ ਵੀਰੋ, ਪਹਿਲੀ ਆਪਾਂ ਕਰਨੀ ਹੈ ਗੋਭ ਵਾਲਾ ਪੱਤਾ ਜਿਹੜਾ ਨਿਕਲਣ ਸਮੇਂ, ਤੇ ਦੂਜੀ ਹੈ ਜਿਹੜੀ ਆਪਾਂ ਬੂਰ ਪੈਣ ਦੇ ਸਮੇਂ ਜਾਂ ਦੋਧਾ ਪੈਣ ਦੇ ਸਮੇਂ ਜਿਹੜੀ ਹੈ ਇਹ ਸਪਰੇਅ ਕਰ ਸਕਦੇ ਹਾਂ। ਇਹ ਵੀਰਾਂ ਨੂੰ ਬੇਨਤੀ ਹੈ, ਦੋ ਸਪਰੇਆਂ ਜ਼ਰੂਰ ਕਰਿਓ। ਇਹਦੇ ਨਾਲ ਜਿਹੜੀ ਤੁਹਾਡੀ ਕਣਕ ਵਿੱਚ ਬਹੁਤ ਹੀ ਜ਼ਿਆਦਾ ਸਹਿਣਸ਼ੀਲਤਾ ਆ ਜਾਂਦੀ ਹੈ ਟੈਂਪਰੇਚਰ, ਹਾਈ ਟੈਂਪਰੇਚਰ ਨੂੰ ਸਹਾਰਨ ਦੀ। ਤੇ ਦੂਜੀ ਇਹਦੇ ਨਾਲ ਆਪਾਂ ਕਿਸਾਨ ਵੀਰੋ ਜੇਕਰ ਆਪਾਂ ਕਹੀਏ ਝੰਡਾ ਪੱਤਾ, ਝੰਡਾ ਪੱਤਾ ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਜਿੱਥੇ ਇੱਥੇ ਨਿਕਲਿਆ ਉੱਥੇ ਆਪਾਂ ਝੰਡੇ ਪੱਤੇ ਨੂੰ ਬਿਮਾਰੀਆਂ ਤੋਂ ਬਚਾਉਣਾ ਅਤੇ ਉਹਨੂੰ ਤੰਦਰੁਸਤ ਰੱਖਣਾ, ਕਿਉਂਕਿ 65 ਜਾਂ 60 ਤੋਂ 70% ਕਹਿ ਲਈਏ ਜਿਹੜਾ ਦਾਣਿਆਂ ਨੂੰ ਨਿਊਟਰੀਐਂਟ ਜਾਂ ਤੱਤ ਚਾਹੀਦੇ ਹੁੰਦੇ ਆ, ਉਹ ਪਹਿਲਾਂ ਝੰਡਾ ਪੱਤਾ ਦਿੰਦਾ, ਫਿਰ ਕੁਛ ਕੁਛ ਪਰਸੈਂਟੇਜ ਜਿਹੜੀ ਉਹਦਾ ਦੂਜਾ ਅਤੇ ਤੀਜਾ ਪੱਤਾ ਜਿਹੜੇ ਆਪਣੇ ਬੱਲੀਆਂ ਦੇ ਨਾਲ ਹੁੰਦੇ ਆ ਉਹਨਾਂ ਤੋਂ ਭੋਜਨ ਲੈਂਦਾ। ਸੋ ਝੰਡੇ ਪੱਤੇ ਨੂੰ ਜਿਹੜਾ ਆਪਣਾ ਤੰਦਰੁਸਤ ਕਰਨ ਲਈ ਆਪਾਂ ਕੀ ਕਰਨਾ ਹੈ? fungicide use ਕਰਨੀ ਹੈ। ਆਪਾਂ 13045 ਦੇ ਨਾਲ ਮਿਲਾ ਸਕਦੇ ਹਾਂ। ਗੱਲ ਕਰੀਏ ਆਪਾਂ fungicide ਕਿਹੜੀ ਯੂਜ਼ ਕਰ ਸਕਦੇ ਹਾਂ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਟੈਬੂਕੋਨਾਜ਼ੋਲ ਕੈਵੀਟ ਦੇ ਨਾਂ 'ਤੇ ਹੁੰਦੀ ਹੈ, 200 ਗ੍ਰਾਮ 25 WG, ਜਾਂ ਆਪਾਂ ਗੱਲ ਕਰੀਏ 120 ਗ੍ਰਾਮ ਨੈਟੀਵੋ 75 WG ਕਰ ਸਕਦੇ ਹਾਂ, ਜਾਂ 200 ml impact ਐਕਟਰਾ ਤੁਸੀਂ ਕਰ ਸਕਦੇ ਹੋ ਪ੍ਰਤੀ ਕਿੱਲੇ ਦੀ, ਜਾਂ opera 18.3 SC 200 ml ਕਰ ਸਕਦੇ ਹਾਂ, ਜਾਂ ਤੁਸੀਂ ਕਸਟੋਡੀਆ ਕਰ ਸਕਦੇ ਹੋ 320 SC ਤਾਕਤ ਵਾਲੀ 200 ml ਪ੍ਰਤੀ ਕਿੱਲੇ ਦੀ ਜਿਹੜੀ ਆਪਾਂ ਸਪਰੇਅ ਕਰਨੀ ਹੈ। ਅਤੇ ਇਹਦੇ ਲਈ ਕਿਸਾਨ ਵੀਰੋ ਸਪਰੇਅ ਟੈਕਨੀਕ ਬਹੁਤ ਜ਼ਰੂਰੀ ਹੈ। ਪਾਣੀ ਹੈ ਜਿਹੜਾ ਪ੍ਰੋਪਰ ਲੱਗਣਾ ਚਾਹੀਦਾ ਹੈ। ਜਦੋਂ ਆਪਾਂ ਕਈ ਵਾਰ ਨਦੀਨਾਂ ਵਾਲੀ ਸਪਰੇਅ ਕਰਦੇ ਹਾਂ, ਉਦੋਂ ਵੀ ਆਪਾਂ ਜਿਹੜਾ ਪਾਣੀ ਦੀ ਜਿਹੜੀ ਹੈ ਘੱਟ ਪਾਉਂਦੇ ਹਾਂ, ਘੱਟ ਢੋਲੀਆਂ ਯੂਜ਼ ਕਰਦੇ ਹਾਂ, ਜਿਹਦੇ ਕਰਕੇ ਪ੍ਰੋਪਰ ਹੈ ਜਿਹੜਾ ਗੁੱਲੀ ਡੰਡਾ ਜਾਂ ਹੋਰ ਨਦੀਨ ਨਹੀਂ ਮਰਦੇ। ਸੋ ਕਿਸਾਨ ਵੀਰੋ ਪਾਣੀ ਹੈ ਜਿਹੜਾ ਪ੍ਰੋਪਰ ਯੂਜ਼ ਕਰਿਆ ਕਰੋ ਅਤੇ ਕੋਸ਼ਿਸ਼ ਕਰੋ ਜਦੋਂ ਵੀ ਵੀਡੀਸਾਈਡ ਕਰਨੀ ਹੈ ਕੱਟ ਜਾਂ ਨੋਜ਼ਲ ਯੂਜ਼ ਕਰੋ। ਅਤੇ ਹੁਣ ਜਦੋਂ ਇਹ ਸਪਰੇਆਂ ਕਰਨੀਆਂ ਆਪਾਂ 13045 ਜਾਂ fungicide, ਤਾਂ ਉਦੋਂ ਆਪਾਂ ਜਿਹੜੀ ਆ ਕੋਨ ਵਾਲੀ ਨੋਜ਼ਲ ਯੂਜ਼ ਕਰਨੀ ਹੈ। ਹੁਣ ਗੱਲ ਆਉਂਦੀ ਹੈ ਕਿਸਾਨ ਵੀਰੋ ਜ਼ਿੰਕ। ਜ਼ਿੰਕ ਦੀ ਮਹੱਤਤਾ ਬਹੁਤ ਆ। ਅੱਜ ਕੱਲ੍ਹ ਆਪਣੇ ਦੇਖੀਏ ਆਪਣੇ ਬੰਦਿਆਂ 'ਚ ਇਨਫਰਟੀਲਿਟੀ ਦੀ ਪ੍ਰੋਬਲਮ ਆ ਰਹੀ ਹੈ ਅਤੇ ਫਰਟੀਲਿਟੀ ਲਈ ਜਿਹੜਾ ਜ਼ਿੰਕ ਹੈ ਆਪਣੇ ਬਹੁਤ ਇੰਪੋਰਟੈਂਟ ਆਪਣੀ ਬਾਡੀ ਨੂੰ ਚਾਹੀਦਾ। ਸੋ ਆਪਾਂ ਜ਼ਿੰਕ ਦੀ ਸਪਰੇਅ ਹੈ ਜਿਹੜੀ, ਜੇਕਰ ਆਪਾਂ ਸਿੱਟੇ ਨਿਕਲਣ ਸਮੇਂ ਤੋਂ ਲੈ ਕੇ ਦਾਣੇ ਬਣਦੇ ਸ਼ੁਰੂ ਤੱਕ ਇਹਦੀ ਇੱਕ ਜਾਂ ਦੋ ਸਪਰੇਅ ਕਰੀਏ ਤਾਂ ਉਹਦੇ ਨਾਲ ਜਿਹੜੀ ਆਪਣੇ ਕਣਕ ਦੇ ਦਾਣਿਆਂ 'ਚ ਜ਼ਿੰਕ ਦੀ ਮਾਤਰਾ ਵਧੂਗੀ, ਤਾਂ ਜੇ ਆਪਾਂ ਉਹਨੂੰ ਖਾਵਾਂਗੇ ਤਾਂ ਆਪਣੀ ਤੰਦਰੁਸਤੀ ਲਈ ਜਿਹੜੀ ਹੈ ਜ਼ਿੰਕ ਹੈ ਬਹੁਤ ਵਧੀਆ। ਸੋ ਇਹਦਾ ਸਹੀ ਟਾਈਮ ਹੈ ਜਿਹੜਾ ਜ਼ਿੰਕ ਦੀ ਸਪਰੇਅ ਕਰਨ ਲਈ ਸਿੱਟੇ ਨਿਕਲਣ ਤੋਂ ਲੈ ਕੇ ਦਾਣੇ ਬਣਨ ਤੱਕ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ, ਜੇਕਰ ਤੁਸੀਂ ਜ਼ਿੰਕ ਦੀ ਮਾਤਰਾ ਵਧਾਉਣੀ ਹੈ। ਤਾਂ ਹੁਣ ਗੱਲ ਕਰਦੇ ਹਾਂ, ਜੇਕਰ ਤੁਹਾਡੇ ਕਿਸਾਨ ਵੀਰੋ ਹੇਠਲੇ ਪੱਤੇ ਹੈ ਜਿਹੜੇ ਕਿਸੇ ਮੇਰੇ ਵੀਰ ਦੇ ਆਪਾਂ ਕਹਿ ਲਈਏ ਪੀਲੇ ਪੈ ਰਹੇ ਆ, ਤਾਂ ਉੱਥੇ, ਜਾਂ ਕਹਿ ਲਈਏ ਪੁਰਾਣੇ ਪੱਤੇ ਪੀਲੇ ਪੈ ਰਹੇ ਆ, ਤਾਂ ਉੱਥੇ ਆਪਾਂ 3 ਕਿੱਲੋ ਯੂਰੀਆ 100 ਲੀਟਰ ਪਾਣੀ 'ਚ ਮਿਲਾ ਕੇ ਦੋ ਤਰਫਾ ਛਿੜਕਾਅ ਕਰਨ ਵਾਲਾ ਜਿਹੜਾ ਆਪਣਾ ਨਾਈਟ੍ਰੋਜਨ ਦੀ ਘਾਟ ਆ ਜਿਹੜੀ ਉਹ ਪੂਰੀ ਹੋ ਜੂ ਅਤੇ ਜਿਹੜੇ ਆਪਣੇ ਪੱਤੇ ਹੈ ਉਹ ਆਪਣੇ ਹਰੇ ਹੋਣ ਲੱਗ ਜਾਣਗੇ। ਅਤੇ ਇੱਕ ਕਿਸਾਨ ਵੀਰੋ ਕਈ ਕਈ ਜਗ੍ਹਾ ਨਾ ਇੱਕ ਪ੍ਰੋਬਲਮ ਆਈ ਹੈ ਕਣਕ ਦੇ ਵਿੱਚ, ਉਹਦੇ 'ਚ ਕੀ ਹੋਇਆ ਕਿ ਮੁੱਢ ਹੈ ਜਿਹੜੇ ਜਾਮਨੀ ਹੋਣ ਲੱਗ ਗਏ ਸੀ। ਉਹਦੇ ਪਿੱਛੇ ਮੈਂ ਪਿਛਲੇ ਸਾਲ ਵੀ ਦੱਸਿਆ ਸੀ ਕਿਸਾਨ ਵੀਰੋ, ਇਹਦੇ 'ਚ ਕੀ ਹੁੰਦਾ ਹੈ ਕਿ ਜਦੋਂ ਟੈਂਪਰੇਚਰ ਕਾਫੀ ਜ਼ਿਆਦਾ ਡਾਊਨ ਹੋ ਜਾਂਦਾ ਜਾਂ ਕਹਿ ਲਈਏ ਜਦੋਂ ਠੰਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜਾਂ ਕੋਰਾ ਪੈਂਦਾ, ਉਹਦੇ ਨਾਲ ਕੀ ਹੈ ਜਿਹੜਾ ਫਾਸਫੋਰਸ ਹੈ ਉਹ ਧਰਤੀ 'ਚ ਜਾਮ ਹੋਣ ਲੱਗ ਜਾਂਦਾ।
ਕਿਉਂਕਿ ਇਹ ਫਾਸਫੋਰਸ ਤੱਤ ਦੀ ਜਿਹੜੀ ਇੱਕ ਕੁਆਲਿਟੀ ਜਾਂ ਨੇਚਰ ਕਹਿ ਲਈਏ ਜਾਂ ਸੁਭਾਅ ਕਹਿ ਲਈਏ ਵੀ ਇਹ ਜਿਵੇਂ ਜਿਵੇਂ ਟੈਂਪਰੇਚਰ ਵੱਧਦਾ, ਫੇਰ ਇਹ ਜ਼ਿਆਦਾ ਜ਼ਮੀਨ 'ਚ ਘੁਲਦਾ। ਅਤੇ ਜ਼ਿਆਦਾ ਠੰਡ ਹੋਣ ਨਾਲ ਹੁਣ ਜਿਹੜੀ ਆ ਫਾਸਫੋਰਸ ਜਿੱਥੇ ਜ਼ਿਆਦਾ ਜਾਮ ਹੋ ਗਈ ਅਤੇ ਬੂਟੇ ਨੂੰ ਪ੍ਰੋਪਰ ਮਿਲੀ ਨਹੀਂ, ਉੱਥੇ ਜਿਹੜਾ ਹੋ ਸਕਦਾ ਤੁਹਾਡੇ ਕਣਕ ਦੇ ਬੂਟੇ ਦੇ ਮੁੱਢ ਹੈ ਜਿਹੜੇ ਜਾਮ ਨਹੀਂ ਹੋ ਗਏ। ਅਤੇ ਜਿੱਥੇ ਇਹਦੀ ਪ੍ਰੋਬਲਮ ਆਈ ਹੈ, ਤਾਂ ਵੈਸੇ ਤਾਂ ਉਹ ਜਿਵੇਂ ਜਿਵੇਂ ਟੈਂਪਰੇਚਰ ਵਧੂਗਾ, ਉਵੇਂ ਉਵੇਂ ਉਹ ਠੀਕ ਹੋਣ ਲੱਗ ਜਾਣਗੇ, ਪਰੰਤੂ ਫਿਰ ਵੀ ਜੇ ਕਿਸੇ ਵੀਰ ਨੂੰ ਤਸੱਲੀ ਨਹੀਂ ਹੈ, ਜਿੱਥੇ ਜ਼ਿਆਦਾ ਜਾਮ ਨਹੀਂ ਹੋ ਰਿਹਾ, ਤਾਂ ਉੱਥੇ ਆਪਾਂ ਜਿਹੜੀ ਹੈ 05234 ਜਾਂ ਹੋਰ ਕੋਈ ਵੀ ਫਾਸਫੋਰਸ ਰਿਚ, ਜਿਹਦੇ 'ਚ ਫਾਸਫੋਰਸ ਜ਼ਿਆਦਾ ਹੋਵੇ, ਉਹ ਵਾਲੀ ਸਪਰੇਅ ਆਪਾਂ ਜਿਹੜੀ ਹੈ ਆਪਣੀ ਕਣਕ 'ਤੇ ਕਰ ਸਕਦੇ ਹਾਂ। ਅਤੇ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜਿਹੜੀ ਕਣਕ ਦੀਆਂ ਨੁੱਕਾਂ ਮੱਚ ਰਹੀਆਂ, ਉਹਦਾ ਕੀ ਇਲਾਜ ਹੈ, ਕਿਹੜੇ ਕੁਛ ਆਪਾਂ ਨੂੰ ਭੁਲੇਖੇ ਪੈ ਸਕਦੇ ਆ, ਕੋਈ ਘਾਟ ਦੇ ਜਾਂ ਕੋਈ ਟੈਂਪਰੇਚਰ ਦੇ ਜਾਂ ਹੋਰ, ਉਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਅਤੇ ਇੱਕ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਬੋਰੋਨ ਹੈ, ਬੋਰਨ ਦੀ ਵੀ ਆਪਾਂ ਸਪਰੇਅ ਹੈ ਇਸ ਟਾਈਮ ਹੈ ਜਿਹੜੀ ਕਰ ਸਕਦੇ ਹਾਂ, ਉਹ ਆਪਾਂ ਅਗਲੀ ਵੀਡੀਓ ਡਿਸਕਸ ਕਰਾਂਗੇ। ਸੋ ਜਿਹੜੇ ਮੇਰੇ ਕਿਸਾਨ ਵੀਰ ਵੀਰਾਂ ਨੂੰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।